ਇੱਕ ਦਿਨ police ਪਾਰਟੀ ਸਵੇਰ ਦੇ ਟਾਈਮ ਤੇ ਕਿਸੇ ਦੇ ਘਰ ਰੇਡ ਪਈ ਸੀ, ਦਾਰੂ ਦੇ ਮਸਲੇ 'ਚ ਲਾਹਣ ਵੀ ਤੇ ਦਾਰੂ ਕੱਢਦੇ ਆ। ਉਹ ਤੋਂ ਕੁਛ ਗੱਲਬਾਤ ਇਕੱਠ ਹੋ ਗਿਆ, ਪਰ ਇਹਦਾ ਘਰ ਵੀ ਨਜ਼ਦੀਕ ਹੀ ਹੈ। ਇਹ ਵੀਡੀਓ ਵਿੱਚ ਆਇਆ ਸੀਗਾ, ਨਹਾ ਕੇ ਖੜਾ ਸੀਗਾ। ਉਹਦੇ ਆਧਾਰ ਤੇ ਜਿੰਨੇ ਬੰਦੇ ਵੀਡੀਓ ਵਿੱਚ ਆਏ ਸੀਗੇ, 17 ਬੰਦਿਆਂ ਤੇ ਪਰਚਾ ਦਰਜ ਹੋਇਆ। ਮੈਨੂੰ ਕੱਲ 20 ਤਰੀਕ ਨੂੰ 10:26 ਤੇ ਕਿਸੇ ਦੇ ਬੰਦੇ ਦਾ ਫੋਨ ਆਇਆ ਸੀਗਾ ਵੀ ਜੇਲ੍ਹ ਦੇ ਵਿੱਚ ਆਹ ਘਟਨਾ ਵਾਪਰੀ ਹੈ। 11 ਵਜੇ ਇਹਨੇ ਆਤਮ ਹੱਤਿਆ ਜੇਲ੍ਹ ਵਿੱਚ ਕੀਤੀ ਹੈ। ਬਲਕਿ ਮੈਨੂੰ ਫੋਨ ਆਇਆ ਸੀਗਾ 10:26 ਤੇ, ਕਿਸੇ ਨੂੰ ਹੋਰ ਵੀ ਪਿੰਡ ਫੋਨ ਆਇਆ, ਉਹ 10:20 ਤੇ ਫੋਨ ਆਇਆ। ਕੁਛ ਕਹਾਣੀਆਂ ਇਹਦੇ ਉਲਟ ਲਿਖੀਆਂ ਹੋਈਆਂ ਸੀਗੀਆਂ। ਬੰਦੇ ਨੇ ਆਤਮ ਹੱਤਿਆ ਕਰੀ ਆ, ਸਾਨੂੰ ਕੀ ਪਤਾ ਪਰਿਵਾਰ ਨੂੰ ਵੀ ਆਤਮ ਹੱਤਿਆ ਕਰੀ ਆ। ਉੱਥੇ ਤਾਂ ਕੋਈ ਰੱਸੀ ਨਹੀਂ ਜਾਂਦੀ, ਤਾਰ ਨਹੀਂ ਜਾਂਦੀ।
ਹਾਂਜੀ, ਕੀ ਨਾਮ ਹੈ ਜੀ ਤੇ ਕੀ ਗੱਲ ਘਟਨਾ ਹੋਈ ਹੈ?
ਮੇਰਾ ਨਾਮ ਕੁਲਵੰਤ ਸਿੰਘ ਫੌਜੀ ਆ, ਮੈਂ ਸਾਬਕਾ ਫੌਜੀ ਆ। ਮੇਰਾ ਇਹ ਭਰਾ ਸੀਗਾ ਹਰਮਨ ਸਿੰਘ ਕਾਲਾ ਜੇਠੂ। ਇੱਕ ਦਿਨ police ਪਾਰਟੀ ਸਵੇਰ ਦੇ ਟਾਈਮ ਤੇ ਕਿਸੇ ਦੇ ਘਰ ਰੇਡ ਪਈ ਸੀ, ਦਾਰੂ ਦੇ ਮਸਲੇ 'ਚ ਲਾਹਣ ਵੀ ਤੇ ਦਾਰੂ ਕੱਢਦੇ ਆ। ਉਹ ਤੋਂ ਕੁਛ ਗੱਲਬਾਤ ਇਕੱਠ ਹੋ ਗਿਆ, ਪਰ ਇਹਦਾ ਘਰ ਵੀ ਨਜ਼ਦੀਕ ਹੀ ਹੈ।
ਕਿਹੜੇ ਪਿੰਡ ਪਈ ਸੀ?
ਜੇਠੂ ਪਈ ਸੀ।
ਕਾਹਦੀ ਰੇਡ ਪਈ ਸੀ?
ਉਹ ਦਾਰੂ ਦੇ ਮਸਲੇ ਵਿੱਚ।
ਅੱਛਾ, ਫਿਰ ਇਹ ਕਿਵੇਂ ਇਹਨਾਂ ਤੇ ਕਿਵੇਂ ਹੁੰਦਾ?
ਇਹ ਵੀਡੀਓ ਵਿੱਚ ਆਇਆ ਸੀਗਾ, ਨਹਾ ਕੇ ਖੜਾ ਸੀਗਾ। ਉਹਦੇ ਆਧਾਰ ਤੇ ਜਿੰਨੇ ਬੰਦੇ ਵੀਡੀਓ ਵਿੱਚ ਆਏ ਸੀਗੇ, 17 ਬੰਦਿਆਂ ਤੇ ਪਰਚਾ ਦਰਜ ਹੋਇਆ।
ਉਹ ਵੀ ਤੁਹਾਡੇ ਪਿੰਡ ਦੇ ਨੇ?
ਹਾਂਜੀ, ਪਿੰਡ ਦੇ ਆ। ਵੀਡੀਓ ਦੇ ਆਧਾਰ ਤੇ ਪਰਚਾ ਦਰਜ ਹੋਇਆ ਹਰਮਨ ਸਿੰਘ ਕਾਲੇ ਤੇ। ਇਸ ਤੋਂ ਬਾਅਦ 3-4 ਮਹੀਨਿਆਂ ਬਾਅਦ ਇਹਦੀ ਜ਼ਮਾਨਤ ਹੋ ਜਾਂਦੀ ਆ। ਜ਼ਮਾਨਤ ਹੋਣ ਤੋਂ ਬਾਅਦ ਇਹ ਸਾਲ ਬਾਅਦ ਇੱਕ ਦੋ ਤਰੀਕਾਂ ਤੇ ਨਹੀਂ ਗਿਆ। ਇਹਨੂੰ police ਪੀਓ ਕਰ ਦਿੰਦੀ ਆ, ਪੀਓ ਕਰਕੇ ਜੇਲ੍ਹ ਭੇਜ ਦਿੰਦੀ ਆ। 3 ਮਹੀਨਿਆਂ ਬਾਅਦ ਇਹ 3 ਮਹੀਨੇ ਪੀਓ ਹੋਣ ਤੋਂ 3 ਮਹੀਨੇ ਮੈਨੂੰ ਕੱਲ 20 ਤਰੀਕ ਨੂੰ 10:26 ਤੇ ਕਿਸੇ ਦੇ ਬੰਦੇ ਦਾ ਫੋਨ ਆਇਆ ਸੀਗਾ ਵੀ ਜੇਲ੍ਹ ਦੇ ਵਿੱਚ ਆਹ ਘਟਨਾ ਵਾਪਰੀ ਆ। ਮੈਂ ਪੰਚਾਇਤ ਨਾਲ ਰਾਬਤਾ ਕਰਿਆ, ਹੋਰ ਬੰਦਿਆਂ ਨਾਲ ਰਾਬਤਾ ਕਰਿਆ, ਮੈਂ ਸਿਵਲ ਹਸਪਤਾਲ 'ਚ ਬੰਦੇ ਲੈ ਕੇ ਆਇਆ। ਉੱਥੇ ਆ ਕੇ ਉਸ ਕਹਾਣੀ ਉਲਟੀ ਦਿਖੀ ਮੈਨੂੰ।
ਕਿਸ ਤਰ੍ਹਾਂ ਦੀ ਦਿਖੀ?
ਦਿਖੀ ਵੀ 11 ਵਜੇ ਇਹਨੇ ਆਤਮ ਹੱਤਿਆ ਜੇਲ੍ਹ ਵਿੱਚ ਕੀਤੀ ਹੈ। ਬਲਕਿ ਮੈਨੂੰ ਫੋਨ ਆਇਆ ਸੀਗਾ 10:26 ਤੇ, ਕਿਸੇ ਨੂੰ ਹੋਰ ਵੀ ਪਿੰਡ ਫੋਨ ਆਇਆ, ਉਹ 10:20 ਤੇ ਫੋਨ ਆਇਆ। ਕੁਛ ਕਹਾਣੀਆਂ ਇਹਦੇ ਉਲਟ ਲਿਖੀਆਂ ਹੋਈਆਂ ਸੀਗੀਆਂ। ਬੰਦੇ ਨੇ ਆਤਮ ਹੱਤਿਆ ਕਰੀ ਆ, ਸਾਨੂੰ ਕੀ ਪਤਾ ਪਰਿਵਾਰ ਨੂੰ ਵੀ ਆਤਮ ਹੱਤਿਆ ਕਰੀ ਆ। ਉੱਥੇ ਤਾਂ ਕੋਈ ਰੱਸੀ ਨਹੀਂ ਜਾਂਦੀ, ਤਾਰ ਨਹੀਂ ਜਾਂਦੀ, ਕੋਈ ਨਾਲਾ ਨਹੀਂ ਜਾਂਦਾ। ਤੇ ਵਧੀਆ ਪਿੱਛੇ ਤੇ ਆਉਂਦਾ ਸੀਗਾ। ਇਹਦੀ ਘਰਵਾਲੀ ਮੈਂ ਵੀ ਮਿਲਿਆ ਸੀਗਾ, 28 ਤਰੀਕ ਨੂੰ ਪੇਸ਼ੀ ਤੇ ਆਇਆ, ਵਧੀਆ ਸੀਗਾ।
ਤੇ ਅਸੀਂ ਅੱਜ ਕੱਲ ਵੀ ਹੋਈ ਆ।
ਅੱਛਾ, ਤੁਹਾਡੀ ਗੱਲ ਵੀ ਹੋਈ ਹੈ ਜੇਲ੍ਹ ਦੌਰਾਨ?
ਅਸੀਂ ਦੁਬਾਰੇ ਵੀ ਜ਼ਮਾਨਤ ਲਵਾਉਣ ਦੀ ਕੋਸ਼ਿਸ਼ ਕਰੀ ਆ ਤੇ ਕੁਛ ਐਂ ਸੀਗਾ ਵੀ ਜਲਦੀ ਤਰੀਕਾਂ ਪੈਣ ਲੱਗ ਗਈਆਂ ਸੀਗੀਆਂ ਵੀ ਕੇਸ ਦਾ ਨਿਪਟਾਰਾ ਹੋ ਜਾਊਗਾ ਵੀ ਕੱਲ।
ਅੱਜ ਤੁਸੀਂ ਕੀ ਕਰਨ ਕੀ ਆਏ ਹੋ ਇੱਥੇ ਦੇ ਬਾਰੇ?
ਅੱਜ ਜੀ ਅਸੀਂ ਪਰਿਵਾਰ ਨੂੰ, ਗਰੀਬ ਪਰਿਵਾਰ ਹੈ, ਉਹੀ ਕਮਾਉਣ ਵਾਲਾ ਸੀ। ਇਹਦਾ ਮੁੰਡਾ ਗਾ ਇੱਕ, ਦੋ ਕੁੜੀਆਂ ਵਿਆਹੀਆਂ ਹੋਈਆਂ। ਆਪ ਜਨਾਨੀ ਝਾੜੂ ਪੋਚਾ ਕਰਦੀ ਆ, ਗੋਹਾ ਕੂੜਾ ਸਿੱਟਦੀ ਆ ਕਿਸੇ ਦੇ ਘਰੇ ਜ਼ਿਮੀਂਦਾਰਾਂ ਦੇ, ਇਹੀ ਕਮਾਉਂਦਾ ਜੀ ਇਕੱਲਾ।
ਹੁਣ ਕੀ ਮੰਗ ਕੀ ਹੈ ਤੁਹਾਡੀ? ਇਹ ਤੁਸੀਂ ਦੇਖੀ ਹੈ ਬੋਡੀ ਦੇਖੀ ਹੈ ਆਪਣੇ ਬ੍ਰਦਰ ਦੀ?
ਮੰਗ ਜੀ ਇਹੀ ਹੈ ਜੀ। ਹਾਂ, ਬੋਡੀ ਦੇਖੀ ਹੈ ਜੀ।
ਕਿਸ ਤਰ੍ਹਾਂ ਦੇ ਹਾਲ?
ਇੱਥੇ ਨਿਸ਼ਾਨ ਆ ਗਲ ਤੇ, ਹੋਰ ਕਿਸੇ ਨਿਸ਼ਾਨ ਨਹੀਂ, ਜੀਭ ਨਿਕਲੀ ਹੋਈ ਹੈ।
ਅੱਛਾ, ਕੀ ਲੱਗਦਾ ਕੀ ਹੈ ਤੁਹਾਨੂੰ?
ਹਾਂਜੀ। ਲੱਗਦਾ ਜੀ ਇਹੀ ਹੈ ਵੀ ਉਹ ਬੰਦਾ ਇਹ ਹੈ ਹੀ ਨਹੀਂ ਸੀਗਾ ਆਤਮ ਹੱਤਿਆ ਕਰਨ ਵਾਲਾ। ਪਹਿਲਾਂ ਵੀ ਜੇਲ੍ਹ 'ਚ ਰਹਿ ਕੇ ਆਇਆ, ਜਦੋਂ ਇਹ ਫੜਿਆ ਗਿਆ ਸੀਗਾ ਕੇਸ ਦੇ ਵਿੱਚ, 3-4 ਮਹੀਨੇ ਪਹਿਲਾਂ ਵੀ ਰਹਿ ਕੇ ਆਇਆ। ਜੇ ਆਤਮ ਹੱਤਿਆ ਕਰਨੀ ਹੁੰਦੀ ਤਾਂ ਪਹਿਲਾਂ ਕਰ ਦਿੰਦਾ ਇਹ।
ਕੀ ਲੱਗਦਾ ਕੀ ਹੈ ਫਿਰ?
ਲੱਗਦਾ ਜੀ ਇਹ ਤਾਂ ਐਂ ਲੱਗਦਾ ਵੀ ਕਿਸੇ ਨੇ ਜਾਂ ਤਾਂ ਪਰੇਸ਼ਾਨ ਕਰਿਆ ਜਾਂ ਕਿਸੇ ਨੇ ਮਾਰ ਕੇ ਸਿੱਟਿਆ।
ਟੌਰਚਰ।
ਹਾਂ, ਟੌਰਚਰ ਕਰਿਆ ਹੋਇਆ।
ਹੁਣ ਤੁਸੀਂ ਮਿਲਣ ਆਏ ਹੋ, ਕਿਸ ਨੂੰ ਮਿਲਣ ਆਏ ਹੋ?
ਅਸੀਂ ਤਾਂ ਮਿਲਣ ਆਏ ਆਂਗੇ ਐਸਐਸਪੀ ਸਾਹਿਬ ਨੂੰ। ਅਸੀਂ ਮਿਲਾਂਗੇ ਐਸਐਸਪੀ ਸਾਹਿਬ ਨੂੰ, ਬਿਆਨ ਸਾਡੇ ਕੋਲੇ ਆ ਗਏ ਤੇ ਮਿਲ ਕੇ ਪਰਿਵਾਰ ਨੂੰ ਇਨਸਾਫ ਦਿਵਾਵਾਂਗੇ। ਯੂਨੀਅਨਾਂ ਸਾਡੇ ਨਾਲ ਆ ਗਈਆਂ, ਕਈ ਪਿੰਡਾਂ ਦੀਆਂ ਯੂਨੀਅਨਾਂ ਆਈਆਂ ਗਈਆਂ।
ਕਿਹੜੀ ਕਿਹੜੀ ਹੈਗੀ?
ਉਗਰਾਹਾਂ ਗਈ, ਹੋਰ
ਪੰਜਾਬ
ਪੰਜਾਬ ਖੇਤ ਮਜ਼ਦੂਰ ਯੂਨੀਅਨ ਆ ਸਾਡੇ ਨਾਲ।
ਤੇ ਕੀ ਮੰਗ ਕੀ ਹੈ ਤੁਹਾਡੀ ਫਿਰ?
ਮੰਗ ਜੀ ਇਹੀ ਆ ਕਿ ਪਰਿਵਾਰ ਨੂੰ ਇਨਸਾਫ ਮਿਲੇ। ਗਰੀਬ ਪਰਿਵਾਰ ਹੈ, ਦਿਹਾੜੀ ਇਹ ਕਰਦਾ ਸੀਗਾ, ਇਹੀ ਪਾਲਦਾ ਸੀਗਾ। ਇੱਕ ਕੁੜੀ ਦਾ ਵਿਆਹ ਜਿਹੜੇ ਆਪ ਇਹ ਕੈਂਪਾਂ 'ਚ ਕਰਦੇ ਹੁੰਦੇ ਆਗੇ, ਉੱਥੇ ਵਿਆਹ ਕਰਿਆ, ਇੱਕ ਕੁੜੀ ਦਾ ਘਰੇ ਕਰਿਆ। ਇੰਨਾ ਗਰੀਬ ਪਰਿਵਾਰ ਸੀਗਾ ਇਹ, ਇਕੱਲਾ ਬੰਦਾ ਸੀਗਾ ਕਮਾਉਣ ਵਾਲਾ। ਹੁਣ ਸਾਡੀ ਮੰਗ ਇਹੀ ਆ ਵੀ ਪਰਿਵਾਰ ਨੂੰ ਇਨਸਾਫ ਮਿਲੇ। ਜਿਹੜਾ ਕਹਿੰਦੇ ਵੀ 25 ਲੱਖ ਰੁਪਈਆ ਮਿਲੇ ਹੈ, ਉਹਦੀ ਆਤਮਾ ਨੂੰ ਘੱਟੋ ਘੱਟ ਸ਼ਾਂਤੀ ਮਿਲੂਗੀ।
ਅਗਲਾ ਸਟੈਪ ਕੀ ਹੈਗਾ ਜੇ ਨਾ ਹੋਇਆ?
ਅਗਲਾ ਸਟੈਪ ਜੀ ਇਹੀ ਹੈ ਵੀ ਅਸੀਂ ਧਰਨਾ ਜਾਰੀ ਰੱਖਾਂਗੇ ਜੀ, ਨਾ ਇਨਸਾਫ ਮਿਲਿਆ ਨੂੰ। ਇਹੀ ਸਟੈਪ ਹੈ ਜੀ ਅਗਲਾ।
ਠੀਕ ਹੈ।